ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਅੱਜ ਉਹ ਕਿਤਾਬਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ ਜੋ ਕਿਤਾਬਾਂ ਤੁਸੀਂ ਸ਼ੁਰੂਆਤੀ ਦੌਰ ਵਿੱਚ ਪੜ੍ਹ ਸਕਦੇ ਹੋ। ਜ਼ਿਆਦਾਤਰ ਪਾਠਕ ਸਾਨੂੰ ਇਹ ਸਵਾਲ ਕਰਦੇ ਨੇ ਕਿ ਅਸੀਂ ਕਿੱਥੋਂ ਸ਼ੁਰੂ ਕਰੀਏ, ਕੀ ਪੜ੍ਹਨਾ ਸ਼ੁਰੂ ਕਰੀਏ ਜਿਸ ਨਾਲ ਕਿਤਾਬਾਂ ਨਾਲ ਜੁੜ ਜਾਈਏ। ਤਾਂ ਉਸ ਵੇਲੇ ਸਾਡੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਆਉਂਦੀ ਹੈ ਕਿ ਤੁਹਾਡਾ ਇੰਟਰਸਟ ਕੀ ਹੈ, ਤੁਸੀਂ ਕੀ ਪੜ੍ਹਨਾ ਪਸੰਦ ਕਰਦੇ ਹੋ। ਤਾਂ ਜਿਨ੍ਹਾਂ ਦਾ ਇੰਟਰਸਟ ਕਹਾਣੀ ਪੜ੍ਹਨ ਵਿੱਚ ਹੈ, ਤਾਂ ਉਹਨਾਂ ਲਈ ਅਸੀਂ ਕਹਾਣੀਆਂ ਦੀਆਂ ਬਿਹਤਰ ਕਿਤਾਬਾਂ ਲੈ ਕੇ ਆਏ ਹਾਂ। ਵੈਸੇ ਹੋਰ ਵੀ ਕਿਤਾਬਾਂ ਹਨ, ਪਰ ਜਿਹੜੀਆਂ ਆਸਾਨੀ ਨਾਲ ਮਿਲ ਜਾਂਦੀਆਂ, ਉਹ ਕਿਤਾਬਾਂ ਨਾਲ ਤੁਹਾਨੂੰ ਅੱਜ ਮਿਲਾਉਣੇ ਆ। ਜੇਕਰ ਕਿਸੇ ਪਾਠਕ ਨੂੰ ਕਹਾਣੀਆਂ ਪੜ੍ਹਨਾ ਪਸੰਦ ਹੈ, ਤਾਂ ਉਹ ਇਹ ਕਿਤਾਬਾਂ ਪੜ੍ਹ ਕੇ ਸ਼ੁਰੂ ਕਰ ਸਕਦਾ ਹੈ। ਪਹਿਲੀ ਕਿਤਾਬ ਕੁਲਵੰਤ ਸਿੰਘ ਵਿਰਕ ਦੀਆਂ 51 ਚੋਣਵੀਆਂ ਕਹਾਣੀਆਂ, 21st sanctuary publication ਨੇ ਪਬਲਿਸ਼ ਕੀਤੀ ਹੋਈ ਹੈ ਤੇ ਇਹਦੇ ਵਿੱਚ ਕੁਲਵੰਤ ਸਿੰਘ ਵਿਰਕ ਦੀਆਂ 51 ਕਹਾਣੀਆਂ ਨੇ ਤੇ ਸੋਹਣੀਆਂ ਕਹਾਣੀਆਂ ਨੇ। ਪੰਜਾਬੀ ਕਹਾਣੀ ਦਾ ਕੁਲਵੰਤ ਸਿੰਘ ਵਿਰਕ ਬਹੁਤ ਵੱਡਾ ਕਹਾਣੀਕਾਰ ਹੈ। ਸੋ ਇਹ ਕਿਤਾਬ ਬਹੁਤ ਪੜ੍ਹਨਯੋਗ ਆ ਤੇ ਆਸਾਨ ਭਾਸ਼ਾ ਵਿੱਚ ਲਿਖੀ ਹੋਈ ਆ, ਮਤਲਬ ਆਸਾਨ ਪੰਜਾਬੀ ਵਿੱਚ। ਕਈ ਵਾਰੀ ਲਿਖਣ ਵਿੱਚ ਬਹੁਤ ਔਖਾਈ ਆਉਂਦੀ ਆ ਜਾਂ ਸਮਝਣ ਵਿੱਚ ਬਹੁਤ ਔਖਾਈ ਆਉਂਦੀ ਆ। ਦੂਜੀ ਕਿਤਾਬ ਅਸੀਂ ਲੈ ਕੇ ਆਏ ਹਾਂ ਜੀ, ਮੋਹਨ ਭੰਡਾਰੀ ਜੀ ਦੀ ਕਿਤਾਬ ਹੈ ਇਹ, ਮੂਨ ਦੀ ਅੱਖ। ਮੋਹਨ ਭੰਡਾਰੀ ਆਪਣੀਆਂ ਕਹਾਣੀਆਂ ਛੋਟੇ-ਛੋਟੇ ਸਰਲ ਮੁਹਾਵਰੇ ਵਾਕ ਜੋੜ-ਜੋੜ ਕੇ ਲਿਖਦਾ ਹੈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਹਾਰ ਵਿੱਚ ਇੱਕ-ਇੱਕ ਕਰਕੇ ਫੁੱਲ ਸਹਿਜਤਾ ਨਾਲ ਪਰੋਏ ਜਾਂਦੇ ਹਨ। ਜੇ ਪੰਜਾਬੀ ਸਾਹਿਤ ਨੂੰ ਇੱਕ ਫੁਲਵਾੜੀ ਨਾਲ ਤੁਲਨਾ ਦੇਣੀ ਹੋਵੇ, ਮੋਹਨ ਉਹਦੀ ਗਲਪ ਕਿਆਰੀ ਦਾ ਇੱਕ 7100 ਪੱਤੀਆਂ ਗੁਲਾਬ ਹੈ। ਇਹਨਾਂ ਕਹਾਣੀਆਂ ਦਾ ਸਭ ਕੁਝ ਦੱਸਣ ਦੀ ਗੱਲ ਤਾਂ ਛੱਡੋ, ਦੱਬੀ ਥੱਬੀ ਕਾਗਜ਼ ਤਾਂ ਇਸ ਪੁਸਤਕ ਨੂੰ ਨਾਂ ਦੇਣ ਦਾ ਮਾਣ ਪ੍ਰਾਪਤ ਕਰਨ ਵਾਲੀ ਕਹਾਣੀ ਦੀ ਨਸੀਬ ਕਰਦੀ ਇੱਕ ਅੱਖ ਵਿੱਚ ਅਟਕੇ ਹੋਏ ਇੱਕ ਹੰਝੂ ਦੀ ਵਿਥਿਆ ਹੈ। ਸੋ ਇਹ ਕਹਾਣੀਆਂ ਮੂਨ ਦੀ ਅੱਖ, ਇਹਨੂੰ ਅਵਾਰਡ ਵੀ ਮਿਲਿਆ ਹੋਇਆ ਇਸ ਕਿਤਾਬ ਨੂੰ। ਸੋ ਮੂਨ ਦੀ ਅੱਖ ਜਦੋਂ ਬੰਦਾ ਪੜ੍ਹਦਾ ਤਾਂ ਬੰਦਾ ਹਿੱਲ ਜਾਂਦਾ, ਬੰਦਾ ਆਪਣੇ ਬਾਰੇ ਸੋਚਣ ਲੱਗਦਾ, ਆਲੇ ਦੁਆਲੇ ਬਾਰੇ ਸੋਚਣ ਲੱਗਦਾ। ਇਹ ਕਹਾਣੀਆਂ ਤੁਹਾਨੂੰ ਇੱਕ ਚੁਰਸਤੇ ਵਿੱਚ ਖੜ੍ਹੀਆਂ ਕਰਨਗੀਆਂ। ਸੋ ਅਗਲੀ ਕਿਤਾਬ ਸੁਖਜੀਤ ਦੀ ਆ, ਮੈਂ ਆਇਨਕੋਸ਼। ਇਸ ਨੂੰ ਸਾਹਿਤ ਅਕਾਦਮੀ ਪੁਰਸਕਾਰ ਇਸ ਨੂੰ ਵੀ ਮਿਲਿਆ ਹੋਇਆ। ਸੋ ਅੱਜ ਕੱਲ੍ਹ ਦੇ ਦਿਨਾਂ ਵਿੱਚ, ਮਤਲਬ ਸੁਖਜੀਤ ਜੋ ਕਹਾਣੀਕਾਰ ਸੀ, ਉਹ ਦੁਨੀਆ ਵਿੱਚ ਨਹੀਂ ਰਹੇ। ਸੋ ਉਹਨਾਂ ਦੀ ਇੱਕ ਕਿਤਾਬ ਆ, ਬਹੁਤ ਹੀ ਮਕਬੂਲ ਕਿਤਾਬ ਆ ਤੇ ਇਹਦੇ ਵਿੱਚ ਬਹੁਤ ਹੀ ਕਮਾਲ ਦੀਆਂ ਕਹਾਣੀਆਂ ਨੇ, ਇਹ ਜ਼ਰੂਰ ਪੜ੍ਹਿਓ ਤੁਸੀਂ। ਉਸ ਤੋਂ ਬਾਅਦ ਮੁਨਸ਼ੀ ਪ੍ਰੇਮਚੰਦ ਦੀਆਂ ਕਹਾਣੀਆਂ, ਬਹੁਤ ਹੀ ਪਿਆਰੀ ਜਿਹੀ ਕਿਤਾਬ ਕੀਤੀ ਆਟੋਮਾਟ ਨੇ, ਇਹ ਵੀ ਤੁਸੀਂ ਪੜ੍ਹ ਸਕਦੇ ਹੋ। ਮੁਨਸ਼ੀ ਪ੍ਰੇਮਚੰਦ ਵਧੀਆ ਹਿੰਦੀ ਦੇ ਸ਼ਾਇਦ ਕਹਾਣੀਕਾਰ ਨੇ ਤੇ ਬਹੁਤ ਹੀ ਕਮਾਲ ਦੀਆਂ ਉਹਨਾਂ ਦੀਆਂ ਕਹਾਣੀਆਂ ਹੁੰਦੀਆਂ ਨੇ। ਸੋ ਇਹ ਕਿਤਾਬ ਵੀ ਤੁਸੀਂ ਪੜ੍ਹ ਸਕਦੇ ਹੋ ਜੇਕਰ ਤੁਸੀਂ ਕਹਾਣੀਆਂ ਪੜ੍ਹਨਾ ਤੁਹਾਨੂੰ ਪਸੰਦ ਹੈ। ਅਗਲੀ ਕਿਤਾਬ ਜਸਵੰਤ ਸਿੰਘ ਕੰਵਲ ਦੀਆਂ ਸ੍ਰੇਸ਼ਟ ਕਹਾਣੀਆਂ ਨੇ। ਇੱਕ ਜਸਵੰਤ ਸਿੰਘ ਕੰਵਲ ਦੀ ਹੀ ਕਿਤਾਬ ਆ, ਸੰਗਮ ਪਬਲੀਕੇਸ਼ਨ ਨੇ ਛਾਪੀ ਹੋਈ ਹੈ ਤੇ ਬਹੁਤ ਕਮਾਲ ਦੀਆਂ ਕਹਾਣੀਆਂ ਹੁੰਦੀਆਂ ਇਹਨਾਂ ਦੀਆਂ। ਇਹ ਨਿਰੀਆਂ ਘਟਨਾਵਾਂ ਨਹੀਂ ਹੁੰਦੀਆਂ, ਇੱਕ ਪ੍ਰੇਰਨਾ ਵੀ ਦਿੰਦੀਆਂ ਨੇ। ਪ੍ਰਭਾਵ ਲਏ ਬਿਨਾਂ ਤਾਂ ਤੁਸੀਂ ਕਿਸੇ ਗੱਲ ਸੁਣਾਈ ਹੀ ਨਹੀਂ ਜਾ ਸਕਦੀ। ਪ੍ਰੇਰਨਾ ਹੀ ਲਿਖਣ ਦੀ ਪਹਿਲ ਕਦਮੀ ਕਰਦੀ ਹੈ। ਸੋ ਇਹਦੇ ਵਿੱਚ ਬਹੁਤ ਕਮਾਲ ਦੀਆਂ ਕਹਾਣੀਆਂ ਨੇ, ਜੇ ਤੁਸੀਂ ਨਵਾਂ ਪਾਠਕ ਹੈ ਤਾਂ ਉਹ ਪੜ੍ਹ ਸਕਦਾ ਹੈ। ਅਗਲੀ ਕਿਤਾਬ ਲਾਹੌਰ ਦਾ ਪਾਗਲਖਾਨਾ। ਇਹ ਕਿਤਾਬ 47 ਤੋਂ ਲੈ ਕੇ 84 ਤੱਕ ਫੈਲੀਆਂ ਹੋਈਆਂ ਕਹਾਣੀਆਂ, ਮਤਲਬ 84 ਤੋਂ ਲੈ ਕੇ 47 ਦੇ ਵਿੱਚ ਵਿੱਚ ਜੋ ਲੋਕਾਂ ਨਾਲ ਵਾਪਰਦਾ 47 ਵੇਲੇ, ਉਹ 84 ਤੱਕ ਕਿਵੇਂ ਪਹੁੰਚਦਾ, ਉਹਦੀਆਂ ਕਹਾਣੀਆਂ ਨੇ ਤੇ ਬਹੁਤ ਹੀ ਕਮਾਲ ਦੀਆਂ ਕਹਾਣੀਆਂ ਨੇ। ਨਵੇਂ ਪਾਠਕ ਇਸ ਨੂੰ ਪੜ੍ਹ ਸਕਦੇ ਨੇ, ਬਹੁਤ ਹੀ ਸੋਹਣੀ ਕਿਤਾਬ ਹੈ। ਆਖਰ ਤੇ ਮੰਟੋ ਦੀਆਂ ਕਹਾਣੀਆਂ। ਮੰਟੋ ਦੀ ਕਹਾਣੀ ਜਦੋਂ ਸ਼ੁਰੂ ਕਰੋਗੇ ਤਾਂ ਤੁਸੀਂ ਇਸ ਦਾ ਐਂਡ ਹੀ ਕਰੋਗੇ, ਮਤਲਬ ਉਸ ਨੂੰ ਸਾਰੀ ਹੀ ਪੜ੍ਹੋਗੇ, ਇੱਦਾਂ ਨਹੀਂ ਵਿੱਚ ਵਿਚਾਲੇ ਛੱਡ ਦਿਓਗੇ। ਜੇਕਰ ਕਹਾਣੀਆਂ ਪੜ੍ਹਨਾ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸ਼ਹਾਦਤ ਹਸਨ ਮੰਟੋ ਨਹੀਂ ਪੜ੍ਹਿਆ ਤਾਂ ਤੁਸੀਂ ਹਜੇ ਕਹਾਣੀ ਤੱਕ ਨਹੀਂ ਪਹੁੰਚੇ। ਸੋ ਸ਼ਹਾਦਤ ਹਸਨ ਮੰਟੋ ਜ਼ਰੂਰ ਪੜ੍ਹੋ। ਬਹੁਤੇ ਬੰਦੇ ਇਹ ਕਹਿੰਦੇ ਨੇ ਕਿ ਮੰਟੋ ਅਸ਼ਲੀਲ ਹੈ ਔਰ ਮੰਟੋ ਪੜ੍ਹਨਾ ਔਖਾ, ਇੱਦਾਂ ਦਾ ਕੁਛ ਨਹੀਂ ਆ, ਨਾ ਹੀ ਕੁਛ ਔਖਾ ਹੁੰਦਾ ਤੇ ਨਾ ਹੀ ਕੁਛ ਅਸ਼ਲੀਲ ਹੁੰਦਾ ਉਹ। ਬਾਕੀ ਆਪਾਂ ਬਹੁਤ ਅੱਗੇ ਗੱਲ ਨਹੀਂ ਲੈ ਕੇ ਜਾਂਦੇ। ਸੋ ਇਹ ਕਿਤਾਬ ਜ਼ਰੂਰ ਪੜ੍ਹੋ, ਇਹਦੇ ਵਿੱਚ ਮੰਟੋ ਦੀਆਂ ਬਹੁਤ ਹੀ ਕਮਾਲ ਦੀਆਂ ਕਹਾਣੀਆਂ ਨੇ। ਸੋ ਇਹ ਕਿਤਾਬਾਂ ਸਨ ਨਵੇਂ ਪਾਠਕਾਂ ਲਈ ਜੋ ਕਹਾਣੀਆਂ ਪੜ੍ਹਨਾ ਪਸੰਦ ਕਰਦੇ ਨੇ। ਇਸੇ ਹੀ ਅਸੀਂ ਇੱਦਾਂ ਹੀ ਅਸੀਂ ਕਵਿਤਾਵਾਂ ਦੀਆਂ ਕਿਤਾਬਾਂ ਲੈ ਕੇ ਆਵਾਂਗੇ, ਨਾਵਲ ਲੈ ਕੇ ਆਵਾਂਗੇ, ਵਾਰਤਕ ਲੈ ਕੇ ਆਵਾਂਗੇ ਔਰ ਛੋਟੀਆਂ-ਛੋਟੀਆਂ ਜਿਵੇਂ ਵਾਰਤਕ ਦੇ ਲੇਖਾਂ ਦੀਆਂ ਕਿਤਾਬਾਂ ਉਹ ਵੀ ਲੈ ਕੇ ਆਵਾਂਗੇ, ਗੀਤਾਂ ਦੀਆਂ ਕਿਤਾਬਾਂ ਵੀ ਲੈ ਕੇ ਆਵਾਂਗੇ, ਇਤਿਹਾਸ ਦੀਆਂ ਕਿਤਾਬਾਂ ਵੀ ਲੈ ਕੇ ਆਵਾਂਗੇ, ਜੋ ਨਵੇਂ ਪਾਠਕ ਪੜ੍ਹਨਾ ਜਿਨ੍ਹਾਂ ਤੋਂ ਸ਼ੁਰੂ ਕਰ ਸਕਦੇ ਨੇ। ਸੋ ਕਈ ਵਾਰ ਇੱਦਾਂ ਹੁੰਦਾ ਕਿ ਕਿਸੇ ਦੀ ਰੁਚੀ ਇਤਿਹਾਸ ਵਿੱਚ ਹੁੰਦੀ ਹੈ, ਉਹ ਕਹਾਣੀ ਤੋਂ ਸ਼ੁਰੂ ਕਰਦਾ ਤਾਂ ਉਹਦਾ ਕਿਤਾਬ ਤੋਂ ਮਨ ਉੱਠ ਜਾਂਦਾ। ਕਈ ਵਾਰੀ ਇੱਦਾਂ ਹੁੰਦਾ ਕਿ ਉਹਨੂੰ ਕਹਾਣੀ ਪਸੰਦ ਹੁੰਦੀ ਹੈ, ਉਹ ਇਤਿਹਾਸ ਵੱਲ ਜੁੜ ਜਾਂਦਾ ਤਾਂ ਉਹਦਾ ਕਿਤਾਬ ਤੋਂ ਮਨ ਉੱਠ ਜਾਂਦਾ। ਸੋ ਇਸ ਲਈ ਕਿਤਾਬ ਤੋਂ ਮਤਲਬ ਅਸੀਂ ਭਜਾਉਣਾ ਨਹੀਂ ਚਾਹੁੰਦੇ, ਅਸੀਂ ਕਿਤਾਬਾਂ ਨਾਲ ਜੋੜਨਾ ਚਾਹੁੰਦੇ ਹਾਂ। ਹਮੇਸ਼ਾ ਹੀ ਆਪਦੇ ਆਪਦੇ ਸਵਾਦ ਅਨੁਸਾਰ, ਆਪਦੇ ਟੇਸਟ ਅਨੁਸਾਰ ਜਾਂ ਕਹਿ ਲਈਏ ਕਿ ਆਪਣੀ ਰੁਚੀ ਅਨੁਸਾਰ ਕਿਤਾਬ ਦੀ ਚੋਣ ਕਰਕੇ ਹੀ ਕਿਤਾਬ ਪੜ੍ਹੋ। ਨਹੀਂ ਤਾਂ ਇੱਦਾਂ ਹੁੰਦਾ ਕਿ ਕਿਤਾਬ ਖਰੀਦ ਕੇ ਮੁੜ ਕੇ ਆਪਾਂ ਕਹਿ ਦਿੰਦੇ ਵੀ ਨਹੀਂ ਨਹੀਂ, ਆਪਣਾ ਤਾਂ ਵੱਸ ਦਾ ਰੋਗ ਹੀ ਨਹੀਂ ਹੈ। ਸੋ ਘਰ ਘਰ ਕਿਤਾਬ ਹੋਣੀ ਚਾਹੀਦੀ ਆ, ਉਸ ਦੇ ਲਈ ਅਸੀਂ ਇਹ ਕਦਮ ਚੁੱਕ ਰਹੇ ਹਾਂ ਤੇ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਵੀਡੀਓ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਜ਼ਰੂਰ ਸਾਂਝਾ ਕਰਿਓ ਤੇ ਤਾਂ ਜੋ ਇਸ ਦਾ ਲਾਭ ਹਰ ਇੱਕ ਬੰਦਾ ਉਠਾ ਸਕੇ। ਧੰਨਵਾਦ।